ਸਾਡਾ ਫੇਜ਼ 1 ਦੇ ਵਿੱਚ ਇੱਕ ਇਨਫੋਰਮੇਸ਼ਨ ਅਸੀਂ ਰਿਸੀਵ ਕਰੀ ਸੀ ਅ ਜਿਸ ਦੇ ਵਿੱਚ ਇੱਕ ਡੇੜੀ ਲੰਦਾ ਸੀਗਾ ਫਰੂਟ ਦੀ ਡੇੜੀ ਲੰਦਾ ਸੀ ਮਾਲੀਪੁਰ ਦੇ ਵਿੱਚ ਕੰਦਾ ਇਹਦਾ ਕਿ ਦੋ ਅਣਪਛਾਤੇ ਬੰਦਿਆਂ ਨੇ ਆ ਕੇ ਮੋਬਾਈਲ ਸਨੇਚ ਕਰ ਲਏ ਸਿਸਟਰ ਕਰਨ ਉਪਰੰਤ ਅਸੀਂ ਜਰੀਰੀ ਦੇਖਰ ਪਾਲ ਕਰਨ ਲੱਗੇ ਜਿਹੜੇ ਦੋਸ਼ੀ ਨੇ ਤੇ ਉਹ ਕਰਦੇ ਹੋਏ ਅਸੀਂ ਦੋ ਜਿਹੜੇ ਦੋਸ਼ੀ ਨੇ ਇੱਕ ਸਾਹਿਲ ਕੁਮਾਰ son of ਸੁਨੀਲ ਕੁਮਾਰ ਵਿਕਾਸ son of ਪ੍ਰਜਿੰਦਰ ਕੁਮਾਰ ਇਹ ਦੋਨਾਂ ਨੂੰ ਅਸੀਂ ਗ੍ਰਿਫਤਾਰ ਮੁਹੰਮਦ ਇਹਦਾ ਨਾਮ ਸਾਹਮਣੇ ਆਇਆ ਤੇ ਉਹਨੂੰ ਵੀ ਨਾਮਿਨੇਟ ਕੀਤਾ ਗਿਆ ਦੇ ਓਵਰঅল ਇਹਨਾਂ ਤੋਂ ਅਸੀਂ ਰਿਕਵਰੀ ਜਿਹੜੀਆਂ ਕੀਤੀਆਂ ਨੇ ਫੁੱਲ ਅਸੀਂ 20 ਮੋਬਾਈਲ ਨਾਲ ਤੋਂ ਕਵਰ ਕਰਨੇ ਆਂ ਜੱਪ ਸਟੱਡੀ ਉਹ ਕੰਪਨੀਆਂ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦੱਤੇ ਨੇ ਤੁਸੀਂ ਸਿੰਗਲ ਜਾਣਾ ਸਪਾਉਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ Uh, 21 9 25 ਨੂੰ थाना फेज 1 ਦੇ ਵਿੱਚ ਇੱਕ ਇਨਫੋਰਮੇਸ਼ਨ ਰਿਸੀਵ ਕਰੀ ਸੀ ਅ ਜਿਸ ਦੇ ਵਿੱਚ ਇੱਕ ਰੇੜੀ ਲੰਦਾ ਸੀਗਾ ਫਰੂਟ ਦੀ ਰੇੜੀ ਲੰਦਾ ਸੀ ਮੋਹਾਲੀ ਫਿਟ ਦੇ ਵਿੱਚ ਬੰਦਾ ਜਿਹੜਾ ਕਿ ਦੋ ਅਣਪਛਾਤੇ ਬੰਦਿਆਂ ਨੇ ਆ ਕੇ ਮੋਬਾਈਲ 스ਨੇਚ ਕਰ ਲਿਆ ਸੀ ਤੇ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਤੇ ਐਫ ਆਈ ਆਰ ਰਜਿਸਟਰ ਕਰਨ ਉਪਰੰਤ ਅਸੀਂ ਜਰੀਏ ਦੇ ਦੇਖਾ ਪਹਾਲ ਕਰਨ ਲੱਗੇ ਜਿਹੜੇ ਦੋਸ਼ੀ ਨੇ ਤੇ ਉਹ ਕਰਦੇ ਹੋਏ ਅਸੀਂ ਦੋ ਜਿਹੜੇ ਦੋਸ਼ੀ ਨੇ ਇੱਕ ਸਾਹਿਲ ਕੁਮਾਰ ਸਨ ਉਹ ਸੁਨੀਲ ਕੁਮਾਰ ਵਿਕਾਸ son of ਪ੍ਰਜਿੰਦਰ ਕੁਮਾਰ ਇਹ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਦੀ ਪੁਸ਼ਕਸ਼ ਜਦੋਂ ਅਸੀਂ ਹੋਰ ਵੀ ਸਾਨੂੰ ਕੁਝ ਮਤਲਬ ਕਹਿੰਦੇ ਚੀਜ਼ਾਂ ਸਾਹਮਣੇ ਆਈਆਂ ਜੇ ਇੱਕ ਹੋਰ ਬੰਦਾ ਮੁਹੰਮਦ ਹੈਗਾ ਉਹਦਾ ਨਾਮ ਸਾਹਮਣੇ ਆਇਆ ਤੇ ਉਹਨੂੰ ਵੀ ਨਾਮਿਨੇਟ ਕੀਤਾ ਗਿਆ ਤੇ ਓਵਰ ਆਲ ਇਹਨਾਂ ਤੋਂ ਅਸੀਂ ਰਿਕਵਰੀ ਜਿਹੜੀਆਂ ਕੀਤੀਆਂ ਨੇ ਕੁੱਲ ਅਸੀਂ 20 ਮੋਬਾਈਲ ਹਨਾ ਤੋਂ ਰਿਕਵਰ ਕਰ ਲਏ ਨੇ ਜਿਹੜਾ ਕਿਥੇ ਰਹਿਣ ਵਾਲੇ ਜਿਹੜਾ ਸਾਹਿਲ ਹੈ ਤੇ ਵਿਕਾਸ ਹੈ ਇਹ ਦੋਨੇ ਬੜਮਾ ਜਰਾ ਰਹਣ ਵਾਲੇ ਨੇ ਜੀ ਤੇ ਜਿਹੜਾ ਮੁਹੰਮਦ ਹੈ ਇਹ ਬਲੰਗੀ ਦਾ ਰਹਿਣ ਵਾਲਾ ਹੈ ਤਾਂ ਕੀ ਬੈਕਗ੍ਰਾਉਂਡ ਕੀ ਹੈ ਇਹਨਾਂ ਚੋ ਜਿਸਨਾਂ ਕੀ ਦੱਸਿਆ ਕਿ ਸਾਹਿਲ ਹੈ ਸਾਹਿਲ ਤੇ ਇੱਕ 798 ਦਾ ਪਹਿਲਾਂ ਵੀ ਮਕੱਦਮਾ ਰਜਿਸਟਰਡ ਹੈਗਾ ਤੇ ਜਿਹੜਾ ਦੂਸਰਾ ਦੋਸ਼ੀ ਵਿਕਾਸ ਹੈ ਇਸ ਤੇ 302 ਦਾ ਵੀ ਮਕੱਦਮਾ ਰਜਿਸਟਰਡ ਹੈ ਤੇ ਇਹ ਜਿਹੜੇ ਤਿੰਨਾਂ ਹੈ ਜਿਹੜਾ ਗੈਂਗ ਹੈ ਸਨੈਚਰਸ ਦਾ ਇਹ ਤਿੰਨੇ ਜਿਹੜੇ ਇੱਥੇ ਮਿਲ ਕੇ ਆਪਣਾ ਮੁਹਾਲੀ ਦੇ ਏਰੀਆ ਦੇ ਵਿੱਚ ਸ਼ਹਿਰ ਏਰੀਆ ਦੇ ਵਿੱਚ ਕਾਫੀ ਦੇਰ ਤੋਂ ਇਹ ਲੁੱਟੋ ਖੋਹ ਵਗੈਰਾ ਕਰ ਰਹੇ ਸੀ ਜਿਸ ਦੇ ਨਾਲ ਬੜਾ ਡਰ ਦਾ ਮਾਹੌਲ ਬਣਿਆ ਆਇਆ ਸੀਗਾ ਪਰ ਆਪਣੇ ਇਨਸਪੈਕਟਰ ਸੁਖਵੀਰ ਸਿੰਘ ਐਸਐਚਓ ਫੇਜ਼ 1 ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਦੇ ਵਿੱਚ ਜਿਹੜੇ ਟੈਕਨੀਕਲ ਸੋਰਸਸ ਤੇ ਸਾਡੇ ਜਿਹੜੇ ਹਿਊਮਨ ਇੰਟੈਲੀਜੈਂਸ ਤੇ ਅਕਾਊਟ ਸੋਰਸਸ ਦੇ ਰਾਹੀਂ ਇਹ ਜਿਹੜੇ ਦੋਸ਼ੀ ਆ ਇਹਨਾਂ ਨੂੰ ਟ੍ਰੇਸ ਕੀਤਾ ਤੇ ਹੋਰ ਐਫਰਟਸ ਕਰਕੇ ਇੰਟਰਵੈਨਸ਼ਨ ਵਗੈਰਾ ਤੇ ਇਹਨਾਂ ਦੀ ਕੋਸ਼ਿਸ਼ ਕਰਕੇ ਫਰਦਰ ਅਸੀਂ ਇਹਨਾਂ ਤੋਂ ਜਿਹੜੀ ਆ ਵੀ ਮੋਬਾਈਲ ਫੋਨ ਦੀ ਰਿਕਵਰੀ ਕੀਤੀ ਤੇ ਇੱਥੋਂ ਤੱਕ ਕਿ ਇਹਦੇ ਤੇ ਫਰਦਰ ਅਸੀਂ ਇਹਨਾਂ ਦੀ ਹਲੇ ਕੋਸ਼ਿਸ਼ ਇਹਨਾਂ ਦੀ ਜਾਰੀ ਹੈ ਤੇ ਉਮੀਦ ਹੈ ਕਿ ਅਸੀਂ ਹੋਰ ਵੀ ਜਿਹੜੇ ਇਹਦੇ ਵਿੱਚ ਲੋਕ ਇਨਵੋਲਵ ਹੋਣਗੇ ਉਹਨਾਂ ਨੂੰ ਵੀ ਫੜਾਂਗੇ ਤੇ ਇਹ ਜਿਹੜਾ ਗੈਂਗ ਹੈ ਇਹਨੂੰ ਅਸੀਂ ਟੋਟਲੀ ਬੈਸਟ ਕਰਾਂਗੇ ਜਿਹੜੇ ਮੋਬਾਈਲ ਬਰਾਮਦ ਕੀਤੇ ਹਨ ਜੋ ਜਿਸ ਵਾਈਕਲ ਦੇ ਸਨੇਚਰੀ ਡਾਟਾ ਦੀ ਕੋਈ ਬਰਾਮਦ ਕੀਤੀ ਹੈ ਬਿਲਕੁਲ ਜੀ ਇੱਕ ਕੇ ਮੋਟਰਸਾਈਕਲ ਯੂਜ਼ ਕਰਦੇ ਸੀ ਤਿੰਨੇ ਜਣੇ ਕਰਦੇ ਸੀ ਤੇ ਇਹ ਦਿਨਾਂ ਤੋਂ ਅਸੀਂ ਜਿਹੜਾ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ ਹੋਵੇ ਵਧਿਆ ਗਿਆ ਸੀਗਾ ਉਹ ਅਸੀਂ ਬਰannt ਕੀਤਾ ਇਹ ਕਰਦੇ ਕਿ ਇਹਨਾਂ ਦੇ ਸੀ ਸਾਰੇ ਕਲਪਨਾਂ ਦੀਆਂ ਕੰਪਨੀ ਇਹ ਆਈਡੈਂਟੀਫਾਈ ਕਰਦੇ ਸੀ ਇਹ ਜਿਹੜੇ ਲੋਕ ਵਨਰੇਬਲ ਇਹਨਾਂ ਦੇ ਨਜ਼ਰਾਂ ਦੇ ਵਿੱਚ ਜਿਹੜੇ ਵਨਰੇਬਲ ਹੁੰਦੇ ਸੀ ਲੋਕ ਜਿਸ ਤਰ੍ਹਾਂ ਕਿ ਕੋਈ ਬਜ਼ੁਰਗ ਹੋ ਗਿਆ ਕੋਈ ਲੇਡੀ ਹੋ ਗਈ ਇਸ ਤਰ੍ਹਾਂ ਦੇ ਲੋਕਾਂ ਨੂੰ ਆ ਆਈਡੈਂਟੀਫਾਈ ਕਰਦੇ ਸੀਗੇ ਤੇ ਖਾਸ ਕਰਕੇ ਜਿਹਨੇ ਰੋਡ ਦੇ ਸਾਈਡ ਤੇ ਘੁੱਟ ਰਿਆ ਜਾ ਰਿਹਾ ਹੈ ਮੋਬਾਈਲ ਫੋਨ ਕੰਦੇ ਲਾਇਆ ਹੋਇਆ ਜਾਂ ਫਿਰ ਕੋਈ ਹੋਰ ਆਪਣੇ ਕੰਮ ਦੇ ਵਿੱਚ ਬਿਜ਼ੀ ਹੈ ਪਰ ਉਹਦਾ ਧਿਆਨ ਮੋਬਾਈਲ ਵੱਲ ਨਹੀਂ ਹੈ ਉਸ ਤਰ੍ਹਾਂ ਦੇ ਲੋਕਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸੀ ਹੁਣ ਕਿਹਦੇ ਤੇ ਇਹਦਾ ਜਿਹੜਾ ਅਗਰ ਇਹ ਵੀ ਸੈਟਰ ਬਣਾਇਆ ਤੇ ਉਥੋਂ ਜਿਹਨੇ ਬਣਾਇਆ ਸੀ ਉਹ ਤੋਂ ਉਹਨਾਂ ਦੀ ਸਾਈਟ ਵੀ ਉਹ ਵੀ ਅਜੇ ਇਹ ਮੈਟਰ ਆਫ ਵੈਰੀਫਿਕੇਸ਼ਨ ਐ ਸੀ ਚੈੱਕ ਕਰ ਲੈਂਦੇ ਆ ਸਰ ਜਿਹਨੇ ਮੋਬਾਈਲ ਫੋਨ ਨਾਲ ਲਾ ਕੇ ਜਾਂਦੇ ਰੋਡ ਤੋਂ ਉਹਨਾਂ ਦਾ ਸਭ ਤੋਂ ਬਹਿਨਤ ਸਹਿਣਾ ਚਾਹੁੰਦੇ ਦੇਖੋ ਜੀ ਬਿਲਕੁਲ ਆਪਣਾ ਰੇਗ ਬੰਦੇ ਦੀ ਆਪਣੀ ਨਿੱਜੀ ਪਰਸਨਲ ਜ਼ਿੰਮੇਵਾਰੀ ਵੀ ਹੁੰਦੀ ਹੈ ਤੇ ਆਪਾਂ ਨੂੰ ਆਪਣੇ ਜਿਹੜੇ ਸਰੌਂਡਿੰਗਸ ਦਾ ਹਮੇਸ਼ਾ ਧਿਆਨ ਰੱਖ ਕੇ ਚੱਲਣਾ ਚਾਹੀਦਾ ਤੇ ਇਹ ਹੈਗਾ ਪਰ ਇਸ ਤੋਂ ਇਲਾਵਾ ਜਿਸ ਜਿਹੜੇ ਇਸ ਤਰ੍ਹਾਂ ਦੇ ਕੋਈ ਬੰਦੇ ਹੈਗੇ ਨੇ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਆ ਕਿ ਜੇ ਕੋਈ ਸ਼ੱਕੀ ਬੰਦਾ ਕੋਈ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ ਤਾਂ ਉਹਦੇ ਬਾਰੇ ਸਾਡੇ ਧਿਆਨ ਵਿੱਚ ਲੈ ਕੇ ਆਉਣ ਤਾਂ ਕਿ ਅਸੀਂ ਉਹਨਾਂ ਨੂੰ ਵੈਰੀਫਾਈ ਕਰਕੇ ਅਸੀਂ ਕੰਦੀ ਕਾਰਵਾਈ ਕਰ ਸਕੀਏ ਵੈਰੀਫਿਕੇਸ਼ਨ ਦੇ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਹੋਰ ਵੀ ਜਿਹੜੇ ਪਹਿਲਾਂ ਵੀ ਮੁਕਦਮਿਆਂ ਦੇ ਵਿੱਚ ਸਾਡੇ ਕੋਲ ਸਨੇਚਰਸ ਤੇ ਚੋਰ ਹੁੰਦੇ ਨੇ ਪੁਰਾਣੇ ਉਹ ਵੀ ਅਸੀਂ ਰੈਗੂਲਰਲੀ ਵੈਰੀਫਾਈ ਕਰਦੇ ਆਂ ਤੇ ਉਸ ਤੋਂ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਹੋ ਜਾਂਦੀ ਹੈ ਜਪ ਸਟਡੀ ਉਹ ਕੰਪਨੀਆਂ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦੱਤੇ ਨੇ ਤੁਸੀਂ ਸਿੰਗਲ ਜਾਣਾ ਹੈ ਸਪਾਉਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ ਜਪ ਸਟਡੀ ਦੇ ਕੋਲੇ ਅੱਜ ਹੀ ਆਓ